ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਬਣਾਈ ਸੀ Pav Bhaji. ਪਹਿਲਾਂ ਪਾਇਆ ਆਪਾਂ ਨੇ ਸਰਸੋਂ ਦਾ ਤੇਲ। ਤੇਲ ਅੱਛੀ ਤਰ੍ਹਾਂ ਗਰਮ ਕਰ ਲੈਣਾ। ਗਰਮ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਚਮ ਇੱਕ ਚਮਚ ਐਡ ਕੀਤਾ ਬਟਰ। ਦੋਨਾਂ ਨੂੰ ਮਿਕਸ ਕਰਕੇ ਇਹਨਾਂ ਦੀ ਫਿਰ ਅੱਛੀ ਖੁਸ਼ਬੂ ਆਉਂਦੀ ਹੈ ਸਾਰੇ ਸਬਜ਼ੀਆਂ ਦੇ ਵਿੱਚ, ਅੱਛੀ ਖੁਸ਼ਬੂ, ਟੇਸਟੀ ਬਣਦੀ ਹੈ Pav Bhaji. Pav Bhaji ਵਿੱਚ ਜਿੰਨਾ ਆਪਾਂ ਬਟਰ ਐਡ ਕਰਾਂਗੇ, ਉਨੀ Pav Bhaji ਟੇਸਟੀ ਬਣਦੀ ਹੈ। ਅਤੇ ਅੱਛੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਤੇਲ ਅਤੇ ਬਟਰ ਨੂੰ ਫਿਰ ਆਪਾਂ ਇਹਦੇ ਵਿੱਚ ਐਡ ਕੀਤਾ ਜੀਰਾ। ਜੀਰਾ ਐਡ ਕਰਨ ਤੋਂ ਬਾਅਦ ਫਿਰ ਆਪਾਂ ਸਾਰੀਆਂ ਸਬਜ਼ੀਆਂ, ਜੋ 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 ਸਬਜ਼ੀ ਤੁਸੀਂ ਖਾਣਾ ਚਾਹੁੰਦੇ ਹੋ, ਐਡ ਕਰ ਸਕਦੇ ਹੋ। ਸ਼ਿਮਲਾ ਮਿਰਚ, ਕੈਪਸੀਕਮ, ਬੀਨਸ ਅਤੇ ਇਹ ਸਾਰਾ ਐਡ ਕਰਕੇ ਇਹਦੇ ਵਿੱਚ ਅੱਛੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ ਹੈ। ਫਿਰ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਐਡ ਕੀਤੇ ਮਟਰ। ਮਟਰ ਮੈਂਨੇ ਇੱਥੇ ਫਰੋਜ਼ਨ ਵਾਲੇ ਮਟਰ ਯੂਜ਼ ਕੀਤੇ ਨੇ। ਇਹਨਾਂ ਨੂੰ ਵੀ ਅੱਛੀ ਤਰ੍ਹਾਂ ਧੋ ਕੇ ਤੁਸੀਂ ਐਜ਼ it use ਕਰ ਸਕਦੇ ਹੋ। ਅੱਛੇ ਹੁੰਦੇ ਆ, ਟੇਸਟੀ ਵੀ ਬਣਦੀ ਆ ਇਹਦੇ ਨਾਲ ਬਹੁਤ ਅੱਛੀ Pav Bhaji. ਅਤੇ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕੀਤਾ। ਮਿਕਸ ਕਰਨ ਤੋਂ ਬਾਅਦ ਫਿਰ ਇਹਨਾਂ ਦੇ ਵਿੱਚ ਐਡ ਕੀਤੇ ਡਰਾਈ ਮਸਾਲੇ। ਪਹਿਲਾਂ ਪਾਇਆ ਆਪਾਂ ਨੇ ਇਹਨਾਂ ਦੇ ਵਿੱਚ ਨਮਕ। ਨਮਕ ਥੋੜ੍ਹਾ ਆਪਾਂ ਦੇਖ ਕੇ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ। ਫਿਰ ਐਡ ਕੀਤੀ ਇਹਦੇ ਵਿੱਚ ਲਾਲ ਮਿਰਚ। ਫਿਰ ਉਸ ਤੋਂ ਬਾਅਦ ਐਡ ਕੀਤੀ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਗਰਮ ਮਸਾਲਾ ਅਤੇ ਸਾਰੇ ਡਰਾਈ ਮਸਾਲੇ ਅੱਛੀ ਤਰ੍ਹਾਂ ਇਹਨਾਂ ਦੇ ਵਿੱਚ ਮਿਕਸ ਕਰ ਲੈਣੇ ਆ। ਫਿਰ ਮਿਕਸ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਅੱਛੀ ਤਰ੍ਹਾਂ ਇਹਦੇ ਵਿੱਚ ਆਪਾਂ ਨੇ ਇੱਕ ਕੱਪ ਪਾਣੀ ਪਾਉਣਾ ਹੈ। ਪਾਣੀ ਪਾ ਕੇ ਅੱਛੀ ਤਰ੍ਹਾਂ ਫਿਰ ਆਪਾਂ ਇਹਨਾਂ ਨੂੰ, ਅਤੇ ਪਹਿਲਾਂ ਤੁਸੀਂ ਸਬਜ਼ੀ ਨੂੰ ਮਤਲਬ ਐਵੇਂ ਡਾਇਰੈਕਟ ਵੀ ਬੋਇਲ ਕਰ ਸਕਦੇ ਹੋ। ਫਿਰ ਮੈਂ ਇਹਦੇ ਵਿੱਚ ਪਾਏ ਬੋਇਲ ਕੀਤੇ ਹੋਏ ਆਲੂ। ਮੈਨੇ ਆਲਰੇਡੀ ਬੋਇਲ ਕੀਤੇ ਹੋਏ ਸੀ, ਕਿਉਂਕਿ ਸਵੇਰੇ ਮੈਨੇ ਆਲੂ ਵਾਲੇ ਪਰਾਂਠੇ ਬਣਾਏ ਸੀ, ਤਾਂ ਤਿੰਨ ਚਾਰ ਆਲੂ ਮੇਰੇ ਬਚੇ ਹੋਏ ਸੀ, ਮੈਨੇ ਉਹ ਇਹਦੇ ਵਿੱਚ ਹੀ ਐਡ ਕਰਤੇ। ਅਤੇ ਆਪਾਂ ਕੱਟ ਕੇ ਵੀ ਆਲੂ ਵਿੱਚ ਇਸਦੇ ਪਾ ਸਕਦੇ ਹਾਂ, ਬਟ ਬੋਇਲ ਕਰਕੇ ਪਾਉਂਦੇ ਹਾਂ ਤਾਂ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਫਿਰ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀਤਾ ਐਡ ਪਾਣੀ ਥੋੜ੍ਹਾ ਆਪਾਂ, ਕਿਉਂਕਿ ਸਬਜ਼ੀਆਂ ਨੂੰ ਬੋਇਲ ਕਰਨਾ ਅੱਛੀ ਤਰ੍ਹਾਂ। ਅਤੇ ਆਪਾਂ ਡਾਇਰੈਕਟ ਵੀ ਬਿਨਾਂ ਤੜਕਾ ਲਗਾਉਣ ਤੋਂ ਬਿਨਾਂ ਹੀ ਆਪਾਂ ਇਹਨਾਂ ਨੂੰ ਬੋਇਲ ਕਰ ਸਕਦੇ ਹਾਂ, ਬਟ ਮੈਂ ਇਹਨਾਂ ਨੂੰ ਤੜਕਾ ਲਗਾ ਕੇ ਐਡ ਕਰ ਬੋਇਲ ਕਰਦੀ ਹਾਂ। ਫਿਰ ਇਹਨਾਂ 'ਚ ਅੱਛੀ ਸਾਰੀ ਬਟਰ, ਤੇਲ, ਸਭ ਕੁਛ ਮਸਾਲਿਆਂ ਦੀ ਅੱਛੀ ਅੱਛੀ ਤਰ੍ਹਾਂ ਮਿਕਸ ਹੋ ਜਾਂਦੀ ਹੈ ਅਤੇ ਖੁਸ਼ਬੂ ਅੱਛੀ ਆਉਂਦੀ ਹੈ, ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਅਤੇ ਦੂਸਰੀ ਸਾਈਡ ਮੈਨੇ ਇੱਧਰ ਤੜਕਾ ਰੱਖਿਆ ਹੋਇਆ ਸੀ Pav Bhaji ਨੂੰ ਲਗਾਉਣ ਦੇ ਲਈ। ਇਹਦੇ ਵਿੱਚ ਮੈਂਨੇ ਇੱਕ ਚਮਚ ਦੇਸੀ ਘੀ ਅਤੇ ਇੱਕ ਚਮਚ ਬਟਰ ਐਡ ਕੀਤਾ। ਫਿਰ ਇਹਨੂੰ ਆਪਾਂ ਅੱਛੀ ਤਰ੍ਹਾਂ ਗਰਮ ਕਰ ਲੈਣਾ। ਗਰਮ ਕਰਨ ਤੋਂ ਬਾਅਦ ਇਹਨਾਂ ਦੇ ਵਿੱਚ ਆਪਾਂ ਨੇ ਅਤੇ ਬਰੀਕ ਬਰੀਕ ਪਿਆਜ਼ ਕੱਟ ਕੇ ਅਤੇ ਟਮਾਟਰ, ਇਹ ਹਰੀ ਮਿਰਚ, ਇਹ ਸਭ ਕੁਛ ਕੱਟ ਕੇ ਇਹਨਾਂ ਦਾ ਤੜਕਾ ਲਗਾਉਣਾ ਹੈ।
ਤੇ ਮੈਂ ਇੱਥੇ ਅਦਰਕ ਤੇ ਲਸਣ ਦਾ ਪੇਟ ਪੇਸਟ ਯੂਜ਼ ਕੀਤਾ ਸੀ। ਅਦਰਕ ਲਸਣ ਦਾ ਪੇਸਟ ਪਾਇਆ। ਅਦਰਕ ਲਸਣ ਦਾ ਪੇਸਟ ਪਾਉਣ ਤੋਂ ਬਾਅਦ ਫਿਰ ਮੈਂਨੇ ਇਸ ਦੇ ਵਿੱਚ ਐਡ ਕੀਤੇ ਜੋ ਬਰੀਕ ਬਰੀਕ ਕੱਟੇ ਹੋਏ ਸੀ ਪਿਆਜ਼ ਤੇ ਹਰੀ ਮਿਰਚ। ਫਿਰ ਇਹਨਾਂ ਨੂੰ ਅੱਛੀ ਤਰ੍ਹਾਂ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ ਹੈ ਤੇ ਅੱਛੀ ਤਰ੍ਹਾਂ ਬਰਾਊਨ ਹੋ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮੈਂਨੇ ਦੋ ਕੱਟੇ ਹੋਏ ਬਰੀਕ ਬਰੀਕ ਪਿਆਜ਼ ਐਡ ਕੀਤੇ, ਸੌਰੀ, ਕੱਟੇ ਹੋਏ ਬਰੀਕ ਬਰੀਕ ਦੋ ਟਮਾਟਰ ਐਡ ਕੀਤੇ। ਫਿਰ ਅੱਛੀ ਤਰ੍ਹਾਂ ਟਮਾਟਰ ਆਪਾਂ ਨੇ ਐਡ ਕਰਨ ਤੋਂ ਬਾਅਦ ਇਸ ਦੇ ਵਿੱਚ ਆਪਾਂ ਨੇ ਥੋੜ੍ਹਾ ਨਮਕ ਐਡ ਕੀਤਾ ਤਾਂ ਜੋ ਟਮਾਟਰ ਨਮਕ ਐਡ ਕਰਨ ਤੋਂ ਬਾਅਦ ਸੋਫਟ ਹੋ ਜਾਣਾ ਜਲਦੀ। ਤੇ ਨਮਕ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਹੈ ਤੇ ਕੁਆਂਟਿਟੀ ਦੇ ਹਿਸਾਬ ਨਾਲ ਪਾਉਣਾ, ਕਿਉਂਕਿ ਆਲਰੇਡੀ ਸਬਜ਼ੀਆਂ ਦੇ ਵਿੱਚ ਆਪਾਂ ਜਦੋਂ ਬੋਇਲ ਕੀਤਾ ਸੀ ਉਦੋਂ ਵੀ ਨਮਕ ਐਡ ਕੀਤਾ ਸੀ ਤੇ ਬਟਰ ਦੇ ਵਿੱਚ ਵੀ ਨਮਕ ਹੁੰਦਾ ਹੈ। ਤੇ ਫਿਰ ਇਸ ਤੋਂ ਬਾਅਦ ਮੈਂਨੇ ਇਸ ਦੇ ਵਿੱਚ ਗਰਮ ਮਸਾਲਾ, ਲਾਲ ਮਿਰਚ ਤੇ Pav Bhaji ਮਸਾਲਾ, ਇਹ ਡਰਾਈ ਮਸਾਲੇ ਸਾਰੇ ਫਿਰ ਐਡ ਕੀਤੇ ਮਸਾਲੇ ਦੇ ਵਿੱਚ ਵੀ। ਤੇ ਇਹ ਵੀ ਆਪਣੇ ਕੁਆਂਟਿਟੀ ਦੇ ਹਿਸਾਬ ਨਾਲ ਐਡ ਕਰਨੇ ਆ। ਤੇ ਫਿਰ ਇਹਨਾਂ ਨੂੰ ਅੱਛੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਫਿਰ ਆਪਾਂ ਇਹਨੂੰ ਥੋੜ੍ਹੀ ਦੇਰ ਦੇ ਲਈ ਢੱਕ ਕੇ ਰੱਖ ਦਾਂਗੇ ਤਾਂ ਜੋ ਅੱਛੀ ਤਰ੍ਹਾਂ ਮਸਾਲੇ ਦੇ ਵਿੱਚ ਤੜਕਾ ਐਨ ਅੱਛੀ ਤਰ੍ਹਾਂ ਮਿਕਸ ਹੋ ਜੇ ਤੇ ਅੱਛੀ ਤਰ੍ਹਾਂ ਮਸਾਲਾ ਬਣ ਜੇ, ਰੈਡੀ ਹੋ ਜੇ। ਤੇ ਹੁਣ ਆਪਾਂ ਥੋੜ੍ਹੀ ਦੇਰ ਬਾਅਦ, ਦੋ ਮਿੰਟ ਬਾਅਦ ਚੈੱਕ ਕਰਾਂਗੇ। ਆ ਦੇਖੋ ਤੁਸੀਂ, ਮਸਾਲਾ ਰੈਡੀ ਹੈ, ਘੀ ਛੱਡਿਆ ਹੋਇਆ ਮਸਾਲੇ ਨੇ ਅੱਛੀ ਤਰ੍ਹਾਂ, ਖੁਸ਼ਬੂ ਵੀ ਬਹੁਤ ਅੱਛੀ ਆ ਰਹੀ ਸੀ। ਤੇ ਹੁਣ ਦੂਜੀ ਸਾਈਡ ਆਪਾਂ ਚੈੱਕ ਕਰਾਂਗੇ ਕਿ ਆਪਣੀਆਂ ਸਬਜ਼ੀਆਂ ਵਗੈਰਾ ਸਾਰੀ ਜੋ ਆਪਾਂ ਤੜਕਾ ਲਗਾਇਆ ਸੀ ਬੋਇਲ ਹੋ ਗਈ। ਤੇ ਪਹਿਲਾਂ ਤੁਸੀਂ ਸੀਟੀ ਚੈੱਕ ਕਰਨੀ ਕਿ ਉਸਦੇ ਵਿੱਚ ਸਟੀਮ ਤਾਂ ਨਹੀਂ ਹੈਗੀ, ਧਿਆਨ ਨਾਲ। ਤੇ ਆਹ ਦੇਖੋ ਤੁਸੀਂ, ਸਬਜ਼ੀ ਆਪਣੀ ਬਹੁਤ ਅੱਛੀ ਤਰ੍ਹਾਂ ਬੋਇਲ ਹੋ ਗਈਆਂ ਸਾਰੀ ਸਬਜ਼ੀਆਂ। ਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਮੈਸ਼ਰ ਦੇ ਨਾਲ ਮੈਸ਼ ਕਰ ਲਾਂਗੇ। ਅੱਛੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲਿਆ, ਕਿਉਂਕਿ ਗਰਮ ਗਰਮ ਸਬਜ਼ੀ ਨੂੰ ਜੇ ਕਰ ਲਓ ਤਾਂ ਅੱਛੀ ਤਰ੍ਹਾਂ ਮੈਸ਼ ਵੀ ਹੋ ਜਾਂਦੀਆਂ ਨੇ, ਕਿਉਂਕਿ ਗਰਮ ਹੁੰਦੀਆਂ ਨੇ ਤਾਂ ਜਲਦੀ ਹੋ ਜਾਂਦੀਆਂ, ਸੋਫਟ ਹੁੰਦੀਆਂ ਨੇ। ਤਾਂ ਤੇ ਜੇ ਨਹੀਂ ਵੀ ਹੈਗਾ ਮੈਸ਼ਰ ਤਾਂ ਤੁਸੀਂ ਕਿਸੇ ਗਲਾਸ ਨਾਲ ਵੀ ਕਰ ਸਕਦੇ ਹੋ ਇਸ ਨੂੰ, ਬੜੇ ਗਲਾਸ ਨਾਲ। ਫਿਰ ਜੋ ਵੀ ਸਬਜ਼ੀਆਂ ਬਣਾਈਆਂ ਸੀ ਸਾਰੀਆਂ ਆਪਾਂ ਮਸਾਲੇ ਦੇ ਵਿੱਚ ਐਡ ਕਰਤੀਆਂ ਤੇ ਨਾਲ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਉਂਦੇ ਰਹਿਣਾ ਤੇ ਸਬਜ਼ੀ ਦੇ ਨਾਲ ਮਿਕਸ ਕਰਦੇ ਰਹਿਣਾ। ਇੱਕਦਮ ਸਾਰੀ ਸਬਜ਼ੀ ਪਾ ਕੇ ਐਡ ਕਰਨਾ ਤਾਂ ਉਸ ਨਾਲ ਨਾ ਟੇਸਟ ਵੀ ਨਹੀਂ ਅੱਛਾ ਆਏਗਾ ਤੇ ਮਿਕਸ ਵੀ ਨਹੀਂ ਅੱਛੀ ਤਰ੍ਹਾਂ ਹੋਣਗੀਆਂ। ਤੇ ਥੋੜ੍ਹੇ ਥੋੜ੍ਹੇ ਕਰਕੇ ਐਡ ਕਰੋ ਹਮੇਸ਼ਾ, ਕੋਈ ਵੀ ਆਪਾਂ ਸਬਜ਼ੀ ਦੇ ਵਿੱਚ ਮਸਾਲਾ ਐਡ ਕਰਦੇ ਹਾਂ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੋ ਸਬਜ਼ੀਆਂ ਬਚੀਆਂ ਉਹਨਾਂ ਨੂੰ ਥੋੜ੍ਹਾ ਉਹਨਾਂ ਵਿੱਚ ਗਰਮ ਪਾਣੀ ਪਾਉਣਾ ਹੈ। ਗਰਮ ਪਾਣੀ ਪਾ ਕੇ ਆਪਾਂ ਉਹਨਾਂ ਨੂੰ ਅੱਛੀ ਤਰ੍ਹਾਂ ਫਿਰ ਮਿਕਸ ਕਰ ਦਾਂਗੇ। ਅਤੇ ਕਿਉਂਕਿ ਜੇ ਆਪਾਂ ਠੰਡਾ ਪਾਣੀ ਪਾਵਾਂਗੇ, ਆਪਣਾ ਮਸਾਲਾ ਆਲਰੇਡੀ ਗਰਮ ਸੀ ਅਤੇ ਸਬਜ਼ੀਆਂ ਵੀ ਤੁਸੀਂ ਦੇਖਿਆ ਸੀ ਗਰਮ ਸੀ ਕੁੱਕਰ, ਅਤੇ ਫਿਰ ਉਹ ਬੈਲੈਂਸ ਟੈਂਪਰੇਚਰ ਦਾ ਜੋ ਬੈਲੈਂਸ ਉਹ ਸਹੀ ਨਹੀਂ ਰਹੇਗਾ। ਇਸ ਲਈ ਜਦੋਂ ਵੀ ਯੂਜ਼ ਕਰੋ ਤਾਂ ਗਰਮ ਪਾਣੀ ਹੀ ਯੂਜ਼ ਕਰੋ। ਫਿਰ ਥੋੜ੍ਹੀ ਜਿਹੀ ਆਪਾਂ ਉੱਪਰੋਂ ਦੇਗੀ ਮਿਰਚ ਪਾਤੀ ਸੀ, ਇਹਦੇ ਨਾਲ ਸਿਰਫ ਓਨਲੀ ਕਲਰ ਹੀ ਆਏਗਾ ਇਸਦਾ ਅਤੇ ਮਿਰਚ ਨਹੀਂ ਹੋਏਗੀ ਇਸ ਦੇ ਨਾਲ ਸਬਜ਼ੀ ਦੇ ਵਿੱਚ। ਅਤੇ ਇੱਥੇ ਸਬਜ਼ੀ ਥੋੜ੍ਹੀ ਜ਼ਿਆਦਾ ਸੀ ਅਤੇ ਕੜਾਹੀ ਮੇਰੀ ਛੋਟੀ ਸੀ, ਇਸ ਵਾਰ ਥੋੜ੍ਹਾ ਨੀਚੇ ਵੀ ਗੈਸ ਗੰਦਾ ਹੋ ਗਿਆ। ਅਤੇ ਚਲੋ ਆਪਾਂ ਥੋੜ੍ਹੀ ਦੇਰ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਇੰਨੇ ਮੈਂ ਕਰਦੀ ਹਾਂ ਆਪਣੀ ਗੈਸ ਦੀ ਸਫਾਈ, ਕਿਉਂਕਿ ਨਾਲ ਦੀ ਨਾਲ ਸਫਾਈ ਕਰ ਦਿਉ ਤਾਂ ਸਹੀ ਰਹਿੰਦਾ, ਨਹੀਂ ਤਾਂ ਬਾਅਦ ਦੇ ਵਿੱਚ ਇਹ ਇੱਕ ਸੁੱਕ ਜਾਂਦਾ ਹੈ ਅਤੇ ਫਿਰ ਇਹਨੂੰ ਟਾਈਮ ਵੀ ਬਹੁਤ ਜ਼ਿਆਦਾ ਲੱਗੇਗਾ ਸਾਫ਼ ਕਰਨ ਲਈ। ਅਤੇ ਮੈਨੂੰ ਵੈਸੇ ਵੀ ਨਾਲ ਦੀ ਨਾਲ ਸਾਫ਼ ਕਰਦੇ ਰਹੋ ਤਾਂ ਮੈਨੂੰ ਅੱਛਾ ਲੱਗਦਾ ਅਤੇ ਮੇਰੀ ਹੈਬਿਟ ਵੀ ਉਹੀ ਹੈ। ਅਤੇ ਹੁਣ ਆਪਾਂ ਦੁਬਾਰਾ ਇਸ ਨੂੰ ਚੈੱਕ ਕਰਦੇ ਹਾਂ ਅਤੇ ਦੇਖਦੇ ਹਾਂ। ਆਲਰੇਡੀ ਸਭ ਅੱਛੀ ਤਰ੍ਹਾਂ ਮਿਕਸ ਹੋ ਚੁੱਕਾ ਹੈ ਅਤੇ ਸਬਜ਼ੀ ਹੁਣ Pav Bhaji ਦੀ ਭਾਜੀ ਆਪਣੀ ਰੈਡੀ ਹੈ। ਅਤੇ ਹੁਣ ਆਪਣੇ ਪਾਓ ਕਰਦੇ ਹਾਂ ਰੈਡੀ। ਹਾਂਜੀ, ਹੁਣ ਮੈਂਨੇ ਪਾਓ ਰੈਡੀ ਕਰਨ ਦੇ ਲਈ ਬਟਰ ਯੂਜ਼ ਕੀਤਾ ਸੀ ਅਤੇ ਇਹਨਾਂ ਨੂੰ ਵੀ ਅੱਛੀ ਤਰ੍ਹਾਂ ਤੁਸੀਂ ਪੈਨ ਗਰਮ ਕਰਨਾ ਹੈ, ਤਵਾ ਗਰਮ ਕਰਕੇ ਉਸ 'ਤੇ ਅੱਛੀ ਤਰ੍ਹਾਂ ਸਿਮ 'ਤੇ ਹੀ ਰੱਖਣੇ ਆ, ਕਿਉਂਕਿ ਮੇਰਾ ਥੋੜ੍ਹਾ ਗਰਮ ਹੋ ਗਿਆ ਸੀ ਜ਼ਿਆਦਾ ਹੀ ਤਵਾ, ਤਾਂ ਸੜ ਰਹੇ ਸੀ ਇਹ, ਫਿਰ ਮੈਂਨੇ ਯੂਜ਼ ਬੰਦ ਕਰਤਾ ਸੀ ਗੈਸ ਆਲਮੋਸਟ। ਅਤੇ ਆਹ ਦੇਖੋ ਜੀ, ਸਾਡੀ ਮੁੰਬਈ ਸਟਾਈਲ Pav Bhaji ਰੈਡੀ ਹੈ।